ਡੇਰਾ ਬਾਬਾ ਨਾਨਕ ਵਿਖੇ 28 ਸਾਲਾ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ Laash ਮ੍ਰਿਤਕ ਨੌਜਵਾਨ ਕਸਬਾ ਡੇਰਾ ਬਾਬਾ ਨਾਨਕ ਦਾ ਵਸਨੀਕ ਦੱਸਿਆ ਜਾ ਰਿਹਾ ਹੈ ਇਸ ਮੌਕੇ ਪੁਜੇ ਡੇਰਾ ਬਾਬਾ ਨਾਨਕ ਪੁਲਿਸ ਦੇ ਡੀਐਸਪੀ ਜੋਗਾ ਸਿੰਘ ਨੇ ਦੱਸਿਆ ਕਿ ਬੀਤੇ ਕੱਲ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਡੇਰਾ ਬਾਬਾ ਨਾਨਕ ਪੁਲਿਸ ਨੂੰ ਸੂਚਨਾ ਦਿੱਤੀ ਗਈ ਸੀ ਕਿ ਉਹਨਾਂ ਦਾ ਪੁੱਤਰ ਲਖਪ੍ਰੀਤ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਮੁਹੱਲਾ ਡੇਰਾ ਬਾਬਾ ਨਾਨਕ ਦਾ ਸੁਪਰਵਾਰ ਰਾਤ ਤੋਂ ਹੀ ਘਰ ਨਾ ਪਤਾ ਸੀ ਉਹਨਾਂ ਦਾ ਦੱਸਿਆ ਕਿ ਉਕਤ ਨੌਜਵਾਨ ਦੀ ਪੁਲਿਸ ਦੇ ਪਰਿਵਾਰ ਵੱਲੋਂ ਪਾਲ ਕੀਤੀ ਜਾ ਰਹੀ ਸੀ ਪਰਿਵਾਰਵਾਨ ਨੂੰ ਪੁਲਿਸ ਦੀ ਸੂਚਨਾ ਦਿੱਤੀ ਗਈ ਸੀ ਕਿ ਲਾਪਰੇ ਸਿੰਘ ਦੀ ਲਾਸ਼ ਕਰਤਾਰਪੁਰ ਕੋਰਿਡੋਰ ਨਜ਼ਦੀਕ ਪੁਰਾਣੇ ਗੇਟ ਉੱਪਰ ਪਈ ਹੋਈ ਸੀ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਲਾਸ਼ ਨੂੰ ਕਮਰੇ ਵਿੱਚ ਲੈ ਕੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਪਟਾਲਾ ਵਿਖੇ ਭੇਜਿਆ ਗਿਆ ਲੋ ਮੇਰਾ ਕੀ ਮਾਮਲਾ ਕੀ ਭਾਜੀ ਮਾਮਲਾ ਜੀ ਇਹ ਹੀ ਪਰਸੋਂ ਤੋਂ ਲੱਭਦੇ ਪਏ ਸ਼ਾਮ ਦੇ ਲਾਪਤਾ ਸੀ ਘਰੋਂ ਤੇ ਸਾਨੂੰ ਵੀ ਕੱਲ ਸਵੇਰੇ ਦੱਸਿਆ ਸਾਡੇ ਮਦਰ ਇਨ ਲਾਉ ਨੇਗੇ ਇਦਾਂ ਲੱਭਦਾ ਨਹੀਂ ਪਿਆ ਮੁੰਡਾ ਪਤਾ ਨਹੀਂ ਕਿੱਥੇ ਚਲਾ ਗਿਆ ਤੇ ਇਹੀ ਫਿਰ ਇਹਦੇ ਯਾਰਾਂ ਦੋਸਤਾਂ ਦੱਸਿਆ ਕਿ ਤਾਏ ਦਾ ਮੁੰਡਾ ਨਾਲ ਇਹਦੇ ਰਾਣਾ ਜੀ ਉਹ ਲੈ ਕੇ ਗਿਆ ਇਹਨੂੰ ਤੇਰੇ ਪਾਸੇ ਫਿਰ ਉਹ ਰਾਣੇ ਨੂੰ ਜਦੋਂ ਪੁੱਛਿਆ ਪੁੱਛਿਆ ਕਹਿੰਦਾ ਮੈਨੂੰ ਪਤਾ ਨਹੀਂ ਆਇਆ ਕਿੱਥੇ ਆ ਤੇ ਉਹ ਬਾਅਦ ਚ ਰਾਣੇ ਦਾ ਨੰਬਰ ਲਾਉਂਦੇ ਰ ਰਾਣਾ ਇਹਦਾ ਨੰਬਰ ਉਹਨੇ ਲੱਗਾ ਕਿ ਤੂੰ ਦੱਸ ਦੇ ਦੇ ਐਟ ਲੀਸਟ ਆ ਕਿੱਥੇ ਆ ਨਾਲ ਤੇਰੇ ਗਿਆ ਸੀਗਾ ਤੇ ਉਹਨੇ ਵੀ ਦੱਸਿਆ ਫਿਰ ਇਦਾਂ ਹੀ ਹੁਣ ਅੱਜ ਮੈਂ ਵੀ ਚੰਡੀਗੜ੍ਹੋਂ ਆਪਾਂ ਆਏ ਲੱਭਣ ਲੱਭਣ ਲਈ ਚਲੋ ਸੱਸ ਕੱਲੀ ਆ ਕਿੱਥੇ ਲੱਭਦੀ ਰਹੂਗੀ ਜਦੋਂ ਆ ਕੇ ਦੇਖਿਆ ਇਦਾਂ ਹੀ ਲੱਭਦੇ ਲੁੱਭਦੇ ਫਿਰ ਉੱਪਰ ਦੇਖਿਆ ਤਾਂ ਉੱਪਰੋਂ ਵੀ ਇਦਾਂ ਡੈਡ ਬੜੀ ਮੁੰਜੀ ਦੀ ਕੀ ਮੌਤ ਆ ਕੀ ਕਰਨ ਲੱਗਾ ਤੁਹਾਨੂੰ ਬਾਈ ਮੌਤ ਦੇਖੋ ਜੀ ਹੁਣ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮੁਲਾਜ਼ਮ ਉੱਚ ਪਤਾ ਲੱਗੇਗਾ ਕੀ ਗੱਲ ਹੋਈ ਜਾਂ ਕੋਈ ਡਰੱਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ ਡੈਥ ਕੀ ਕੰਮ ਕਰਕੇ ਕਰਦਾ ਉਸ ਵਸ ਇਹ ਇੱਥੇ ਗੈਸ ਏਜੰਸੀ ਆ ਚੌਂਕ ਜਿੱਥੇ ਕਾਲਾਂ ਵਾਲੀ ਚੋਂ ਉੱਥੇ ਆ ਲਗਾ ਲੇਬਰ ਦਾ ਰਾਮ ਦਾ ਨਸ਼ਾ ਨਸ਼ਾ ਨੁਸ਼ਾ ਕਰਨ ਦਾ ਆਦੀ ਹੈ ਕਿ ਵਾਸਤੇ ਨਹੀਂ ਪਹਿਲਾਂ ਤਾਂ ਨਹੀਂ ਕਦੀ ਸਾਨੂੰ ਤਾਂ ਨਹੀਂ ਦੱਸਿਆ ਕਿ ਕੋਈ ਨਸ਼ਾ ਨੁਸ਼ਾ ਕਰਦਾ ਇਦਾਂ ਦਾ ਕੋਈ ਸੁਣਿਆ ਨਹੀਂ ਕਿਹ ਭਰਾ ਨੇ ਕੱਲਾ ਕੱਲਾ ਹੀ ਸੀਗਾ ਜੀ ਕਿੰ ਸਿਸਟਰ ਕਿੰਨੀਆਂ ਨੇ ਸਿਸਟਰ 2 ਨੇ ਤੇ ਸਰ ਜਦੋਂ ਇਹ ਗੁੰਮ ਹੋਏ ਸੀ ਤੇ ਕੋਈ ਗਮਸ਼ੁਦ ਦੀ ਰਿਪੋਰਟ ਲਖਾਈ ਪਈ ਹਾਂਜੀ ਕੱਲ ਲਖਾਈ ਸੀਗੀ ਪਹਿਲਾਂ ਤਾਂ ਵੇਟ ਕੀਤੀ ਥੋੜੀ ਦੇਰ 12 15 ਘੰਟੇ ਕਿ ਸ਼ਾਇਦ ਆ ਜਾਏ ਵਾਪਸ ਬਟ ਆਇਆ ਨਹੀਂ ਜਦੋਂ ਫਿਰ ਹਾਰ ਕੇ ਆਈ ਕਿਹਾ ਕਿ ਜਾਓ ਰਿਪੋਰਟ ਤਾਂ ਲਿਖਾ ਕੇ ਆਓ ਮਿਸਿੰਗ ਦੀ ਫਿਰ ਉਹ ਕੱਲ ਰਿਪੋਰਟ ਲਿਖਾ ਕੇ ਆਈ ਸੀਗੀ ਉਹ ਵੀ ਕਾਰਵਾਈ ਉਹ ਵੀ ਕਰਦੇ ਪਏ ਸੀਗੇ ਨੰਬਰ ਵਗੈਰਾ ਟਰੇਸ ਕਰਦੇ ਪਏ ਸੀਗੇ ਕਿ ਕਿੱਥੇ ਲੋਕੇਸ਼ਨ ਆ ਰਹੀ ਹੈ ਮੁਕਤ ਸਰ ਪੀਸ ਪਹੁੰਚੇ ਜਿੱਥੇ ਡੈਡ ਬਿੱਟੀ ਮਿਲੀ ਹਾਂਜੀ ਹਾਂਜੀ ਤੇ ਕੀ ਸ਼ੱਕ ਹੈ ਕਿਸ ਦੇ ਫਿਲਹਾਲ ਸ਼ੱਕ ਤਾਂ ਜੀ ਕਿਸੇ ਤੇ ਕੀ ਕਿਸੇ ਤੇ ਵੀ ਨਹੀਂ ਹੈਗਾ ਬਟ ਇਹੀ ਹੈ ਕਿ ਹੁਣ ਉਹ ਜਿਹੜਾ ਇਹਦਾ ਕਜ਼ਨ ਸੀਗਾ ਰਾਣਾ ਉਹਨੂੰ ਉਹ ਲੱਭ ਜੇ ਚਲੋ ਪਤਾ ਤਾਂ ਲੱਗੇ ਕੀ ਗੱਲ ਕੀ ਹੋਈ ਆ ਸ਼ੱਕ ਤਾਂ ਕੀ ਇਹਦੇ ਤੇ ਕਰਨਾ ਉਹਨ ਕੀ ਕੀ ਮੰਨ ਕੀ ਕਰਦੇ ਪਏ ਸੀ ਮੰਗੇ ਹੀ ਆ ਕਿ ਬਸ ਇਹ ਜਿਹੜਾ ਨਸ਼ਾ ਹੈ ਕਿ ਤਰੀਕੇ ਨਾਲ ਘਟੋ ਜੇ ਪੰਜਾਬ ਤੇ ਮੁੱਕ ਤਾਂ ਸਕਦਾ ਨਹੀਂ ਘਟੋ ਜੇ ਚਲੋ ਇੰਨਾ ਹੀ ਬੜਾ ਪੁਲਿਸ ਦਾ ਵੀ ਪੰਜਾਬ ਸਰਕਾਰ ਵੀ ਬੜਾ ਪੈਸਾ ਲਾ ਰਹੀ ਹੈ ਹਾਂ ਜੀ 5:30 ਵਜੇ ਪਹਿਲਾਂ ਰਾਣਾ ਏਜੰਸੀ ਚੋ ਲੈ ਕੇ ਆਇਆ ਕੀ ਬਿੜਦਾ ਡਰਦ ਨਾ ਕੀਆ ਲਾਪਰੇ ਸਿੰਘ ਅੱਛਾ ਉਥੋਂ ਏਜੰਸੀ ਚੋ ਲੈ ਕੇ ਆ ਉਥੇ ਵੀਡੀਓ ਵੀ ਹੈਗੀ ਅਗੀਰ ਰਾਣੇ ਦੀ ਦਾਇ ਦਾ ਪੁੱਤਰਾ ਅੱਛਾ ਮੁੜ ਕੇ ਘਰ 5:50 ਵਜੇ ਆ ਗਿਆ ਬੜਾ ਖੁਸ਼ੀ ਖੁਸ਼ਾਈ ਮਤਲਬ ਹੀ ਮਾਂ ਪੁੱਤ ਮੁੜ ਕੇ ਬਾਬੇ ਸ੍ਰੀ ਚੰਦੇ ਮੱਥਾ ਵੀ ਟੇਕਣ ਗਏ ਘਰ ਆ ਕੇ ਦਵਾਈ ਵੀ ਲੈਣ ਗਿਆ 7:30 ਤੋਂ 8:00 ਵਜੇ ਦੇ ਘਰੋਂ ਗਿਆ ਮੁੜ ਕੇ ਵੀ ਮਮਮੀ ਸੈਰ ਕਰਾਂ ਆ ਨਾਲ ਸਾਡੇ ਗਵਾਂਢ ਦਾ ਮੁੰਡਾ ਜਸਕਰਨ ਉਹਦੇ ਨਾਲ ਸੈਰ ਕਰਨ ਚੱਲ ਗਿਆ ਸੈਰ ਕਰਕੇ ਤੇ ਮੁੜ ਕੇ 9:00 9:00 ਵਜੇ ਰਾਣਾ ਘਰ ਆਇਆ ਘਰੋਂ ਫੇਰ ਜਾ ਕੇ ਪਤਾ ਨਹੀਂ ਘਰੋਂ ਕੀ ਖੜਿਆ ਤੇ ਕੀ ਨਹੀਂ ਤੇ ਮਤਲਬ 9:30 ਵਜੇ ਮੋਤ ਦਾ ਫੋਨ ਬੰਦ ਹੋ ਗਿਆ ਫੋਨ ਵੀ ਬੰਦ ਹੋ ਗਿਆ ਕੋਈ ਮੈਂ ਫੋਨ ਲਾ ਲਾ ਕੇ ਜਨਨ ਹੋ ਗਿਆ ਨਹੀਂ ਮੁੰਡੇ ਦਾ ਫੋਨ ਲੱਗਦਾ ਤੇ 10 ਵਜੇ ਮਾਰ ਕੇ ਘਰ ਆ ਗਿਆ ਇੱਕ ਦਿਨ ਦੀ ਗੱਲ ਹੈ ਇੱਕ ਦਿਨ ਮਿਸਮਾ ਸ਼ੁਕਰਵਾਰ ਰਾਤ ਸ਼ੁਕਰਵਾਰ ਰਾਤ ਸ਼ੁਕਰਵਾਰ ਰਾਤੀ ਕਿੰਨੀ ਵੇਲੇ ਆਇਆ ਉਹ ਇਹ 10:00 ਵਜੇ ਜਦੋਂ ਕੰਮ ਸੁਮ ਘਰਦ ਹੋ ਗਿਆ ਬੇਟੇ ਦਾ 9:30 ਹੋ ਗਏ ਤੇ ਵੀ ਤੇ ਮਤਲਬ ਫੋਨ ਬੰਦ ਹੋ ਗਿਆ ਕਿੱਦਾਂ ਕਿਉਂ ਪਤਾ ਲੱਗਦਾ ਆਜੇ ਪਿੰਡੇ ਕੁਦਖਾ ਦੇ ਲਪੰਡੇ ਹਪੇ ਲਪੰਡੇ ਫਿਰ ਮੁੰਡੇ ਦੇ ਨਿਆਣੇ ਚਲੋ ਗਵਾਂਢ ਦੇ ਉਹ ਵਿਚਾਰੇ ਸੜਕਾਂ ਤੇ ਵੇਖ ਕੇ ਆਏ ਅੱਜ ਦੋਏ ਪਣਮਈਏ ਆਏ ਨੇ ਤੇ ਉਹਨਾਂ ਨੇ ਨਾਲ ਫੌਜੀ ਨਹੀਂ ਆਪਣਾ ਕਾਲਾ ਫੌਜੀ ਉਹ ਵੀ ਨਾਲ ਗਏ ਨੇ ਤਾਂ ਜੋ ਕੋਰੀਡੋਰ ਤੇ ਜਿਹੜਾ ਪਹਿਲਾ ਬਨਾਣਾ ਗੇਟ ਹੈ ਨਾ ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ ਕੇ ਵੇਖਿਆ ਤੇ ਮੇਰਾ ਪੁੱਤ ਪਰਨਾ ਵੀ ਪਿਆ ਉੱਥੇ ਜੁੱਤੀ ਕੇ ਪਾਸੇ ਜੁੱਤੀ ਫਤਾਈ ਨਹੀਂ ਕਿ ਚੱਕੋ ਚੱਕ ਮੂੰਹ ਨਿਕਲ ਗਈ ਕਿੰਨੀ ਉਮਰ ਕਿੰਨੀ ਕਦੀ ਅਠਾਈ ਸਾਢੇ 27 ਸਾਲ ਹੈਗੇ ਵਿਆਹ ਕਵਾਰਾ ਜੀ ਕਿਨੀ ਆਪਾਂ ਲਗਨੀ ਦੋ ਕੀ ਮੈਂ ਕਰਦਾ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਨੇ ਪਏ ਨੂੰ ਵੱਧ ਤੋਂ ਵੱਧ ਸਜ਼ਾ ਦਿਓ ਬੇਸ਼ੱਕ ਮਾਰ ਵੀ ਦੇਣ ਤੇ ਮੈਨੂੰ ਕੋਈ ਪਰਵਾਹ ਨਹੀਂ ਹੈਗੀ ਕਰੋ ਸਾਡੇ ਮਾਰਿਆ ਮੁੰਡੇ ਨੂੰ ਕਰੋ ਮੇਰੇ ਪੁੱਤ ਨੂੰ ਕਰੋ ਖੜ ਕੇ ਮਾਰਿਆ ਇਹਨੇ ਕੀ ਕੋਈ ਰੰਜਿਸ਼ ਹੈ ਤਾਡੀ ਰੰਜਿਸ਼ ਕੋਈ ਨਹੀਂ ਹੈਗੀ ਇਹ ਮੁੰਡਾ ਬਹੁਤ ਹੀ ਜਿਆਦਾ ਚਲਾਕਸ਼ਿਆਰੀ ਇਹਨਾਂ ਦੇ ਪਾਪਾ ਦੀ ਡੈਥ ਹੋ ਮਤਲਬ ਇੱਕ ਆਂਧਾ ਲਈ ਪਈ ਇਹਨਾਂ ਨੂੰ ਇਹ ਮਲਕ ਕਦੇ ਬਾਹਰ ਨਾ ਰਹਾ ਨੇ ਦੇ ਨਾਲ ਜਾਣਦੇ ਇਹਨਾਂ ਨੂੰ ਰਾਣੇ ਨੇ ਉਹ ਕੰਮ ਕਰ ਛੜੇ ਇਹਦੇ ਨਾਲ ਮੇਰਾ 2 ਸਾਲ ਹੋ ਗਿਆ ਪੇਟ ਹੋਇਆ ਕਿ ਇਹਨੇ ਮਗਰੋਂ ਚੋਲਾ ਸਾਬੋਂ ਵੀ ਕਢਾਤਾ ਸੀ ਪਾਠ ਪੁੱਟ ਕਰਦਾ ਸੀ ਮੁੰਡਾ ਉਹ ਅਪੁਰ ਪੁੜਗਾ ਪੜ੍ਹਨਗੇ ਜੇ ਬਾਈ ਪਾਤ ਨੇ ਚੋਲਾ ਸਾਬੋਂ ਵੀ ਕਢਾਤਾ ਚੋਲਾ ਸਾਬੋਂ ਚਲੋ ਪਾਠ ਤੋਂ ਹਟ ਗਿਆ ਮੁੜ ਕੇ ਇਹ ਚਾਚੀ ਉੱਥੇ ਸਕਿਉਰਟੀ ਗਾਰਡ ਦੀ ਨੌਕਰੀ ਕਰਨੀ ਇੱਥੇ ਕਰਨੀ ਹੈ ਮਝੀਠੇ ਜਾਣਾ ਮੇਰੇ ਕੋਲ 10000 ਰੁਪਏ ਇਹਨਾਂ ਨੇ ਹਫਤੇ ਦੇ ਵਿੱਚ ਡਾਇਆ ਦੂਆ ਨੇ ਮੇਰ ਕੋ ਲੈ ਜਾਣਾ 1000 ਦੇ ਤੇ 1500 ਦੇ ਮੰਮੀ ਆ ਜਾ ਦੇ ਮੈਨੂੰ ਨਹੀਂ ਪਤਾ ਪਈ ਕੀ ਕਰਦਾ ਇਹਨੇ ਗੁਰਦੁਆਰੇ ਵੀ ਟੀਕਾ ਦਾ ਸਮਾਨ ਦੇ ਕੇ ਨਾ ਟੀਕਾ ਲਾਇਆ ਨੇ ਦੇ ਕੇ ਸਮਾਨ ਤੇ ਉੱਥੇ ਆਪ ਹੁਣ ਡਿਊਟੀ ਤੇ ਚੱਲਿਆ ਉਹ ਨਾ ਤੇ ਮੁੰਡਾ ਜਦੋਂ ਮੈਨੂੰ ਫੋਨ ਆਇਆ ਪਈ ਮੁੰਡਾ ਗੁਰਦੁਆਰੀ ਡਿਗਾ ਹੁਣ ਡਿਗਾ ਲੈ ਆਓ ਪ੍ਰੀਤ ਡਿਗਾ ਤੇ ਨਾਲੇ ਨੇ ਦਿੱਤਾ ਸਾਰਾ ਸਮਾਨ ਦਿੱਤਾ ਇਹਦੀ ਵੀ ਇਹਦਾ ਵੀ ਹੁਣ ਵੀ ਇਹਦਾ ਨੇ ਲੋਇਆ ਵਾ ਫੂਰ ਉਹਦਾ ਬੰਦ ਆਂ ਲਿਆ ਸੀ ਫਿਰ ਖੋਲਿਆ ਸੀ ਮੰਗੇ ਕਿ ਮੇਰੀ ਇਹੋ ਮੰਗ ਭਈ ਜਿੱਥੇ ਵੀ ਫੜਿਆ ਜਾਂਦਾ ਤੈਨੂੰ ਮੈਨੂੰ ਹਨ ਇਨਸਾਫ ਚਾਹੀਦਾ ਮੇਰੇ ਪੁੱਤ ਦਾ ਇਨਸਾਫ ਚਾਹੀਦਾ ਮੈਂ ਕੱਲੀ ਜਾਨੀ ਕੀ ਕਰ ਸਕਦੀ ਆਸਪਤਲ ਵੀ ਮੇਰੇ ਪੂਰੇ ਹੋ ਗਏ ਨੇ ਹਾਲਤ ਦੇਖੋ ਮੈਂ ਤਾਂ ਇਹਦੀ ਸਿਰ ਤੇ ਬੈਠੀ ਹਾਂ ਜੀ ਸਰ ਅੱਜ ਇੱਕ ਨੌਜਵਾਨ ਦੀ ਜਿਹੜੀ ਡੈਡ ਬਾਡੀ ਮਿਲੀ ਹੈ ਕੀ ਮਾਮਲਾ ਕੀ ਹੈ ਅੱਜ ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਦਾ ਪੁਰਾਣਾ ਜਿਹੜਾ ਰਸਤਾ ਹੈ ਉਹ ਗੇਟ ਦੇ ਉੱਪਰ ਗੁੰਮਟ ਹੈ ਗੁੰਮਟ ਦੇ ਵਿੱਚੋਂ ਇੱਕ ਬਾਡੀ ਮਿਲੀ ਆ ਜਿਹੜੀ ਕੋਈ ਕਰੀਬ 28 ਸਾਲ ਲੜਕੇ ਦੀ ਬਾਡੀ ਹੈ ਲਵਪ੍ਰੀਤ ਸਿੰਘ ਨਾਂ ਦਾ ਇੱਥੇ ਨਾਲ ਹੀ ਸ਼ਹਿਰ ਦੇ ਵਿੱਚ ਡੇਰਾ ਬਾਬਾ ਨਾਨਕ ਬਾਜ਼ਾਰ 'ਚ ਹੀ ਰਹਿੰਦਾ ਹੈ ਰਹਿਣ ਵਾਲਾ ਇਹਦਾ ਤਾਇ ਦਾ ਲੜਕਾ ਤੇ ਪਰਸੋਂ ਦੇ ਘਰੋਂ ਗਾਇਬ ਸੀ ਜਿਸ ਦੇ ਸਬੰਧ ਵਿੱਚ ਕੱਲ ਇਹਦੇ ਲਵਪ੍ਰੀਤ ਦੇ ਮਾਤਾ ਪਿਤਾ ਨੇ ਕੰਪਲੇਨਟ ਕੀਤੀ ਸੀ ਜਿਹਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕਰਾਇਆ ਗਿਆ ਸੀ ਇਹ ਕਿੱਥੇ ਗਏ ਨੇ ਦੋਨੋਂ ਪਰ ਲੇਕਿਨ ਇਹਦਾ ਤਾਇ ਦਾ ਲੜਕਾ ਕੱਲ ਵਾਪਸ ਆ ਗਿਆ ਸੀ ਆਪਣੇ ਘਰ ਇਹ ਮਿਲ ਨਹੀਂ ਸੀ ਰਹਾ ਅੱਜ ਇਹਦੀ ਇਹਦੇ ਪਰਿਵਾਰ ਵਾਲੇ ਭਾਲ ਕਰਦੇ ਹੋਏ ਇੱਥੇ ਪਹੁੰਚੇ ਨੇ ਜਿੱਥੇ ਇਹਨਾਂ ਨੂੰ ਇਹਦੀ ਬਾਡੀ ਮਿਲੀ ਆ ਇਹਦਾ ਪੋਸਟਮਾਰਟਮ ਕਰਾਉਣਾ ਹੈ ਆਫਟਰ ਪ ਇਹਦਾ ਕੌਜ਼ ਆਫ ਡੈਥ ਹੈਗੇ ਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਸਰ ਫਿਰ ਪਰਿਵਾਰ ਇਹ ਲੜਕੀ ਕਰ ਰਹੀ ਕੀਤੀ ਹੈ ਜੀ ਫਿਲਹਾਲ 174 ਦੀ ਕਾਰਵਾਈ ਇਹਦੇ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ ਵੀ ਹੋਵੇ ਤਾਂ ਸਾਨੂੰ ਪਤਾ ਲੱਗੇ ਵੀ ਇਹਦਾ ਕੌਜ਼ ਆਫ ਡੈਥ ਕੀ ਆ ਵੀ ਇਹਨੂੰ ਇਹਦੇ ਤਾਏ ਦੇ ਲੜਕੇ ਨੇ ਜਾਂ ਕੁਛ ਦੇ ਕੇ ਮਾਰਿਆ ਹੈ ਜਾਂ ਇਹ ਆਪਣੇ ਆਪ ਕੁਛ ਮਰਿਆ ਹੈ ਸਰ ਮੁੱਢਲੀ ਜਾਂਚ ਤੋਂ ਕੀ ਲੱਗਦਾ ਵੈਸੇ ਡੈਡ ਬੜੀ ਮੁੱਢਲੀ ਜਾਂਚ ਤੋਂ ਅਜੇ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ ਤੇ ਆਫਟਰ ਪੋਸਟਮਾਰਟਮ ਹੀ ਪਤਾ ਚੱਲੇਗਾ ਇਹਦੀ ਮੌਤ ਕਿਸ ਤਰ੍ਹਾਂ ਹੋਈ ਪਰ ਪਰਿਵਾਰ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਹ ਪਹਿਲਾਂ ਵੀ ਇਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਸੀ ਉਹਦੀ ਵੀ ਤਫ਼ਤੀਸ਼ ਕੀਤੀ ਜਾਵੇਗੀ ਜਿਸ ਤਰ੍ਹਾਂ ਦੀ ਵੀ ਤਫ਼ਤੀਸ਼ ਦੌਰਾਨ ਕੋਈ ਗੱਲ ਸਾਹਮਣੇ ਆਏਗੀ ਲੜਾਈ ਝਗੜੇ ਵਾਲੀ ਜਾਂ ਇਹਦੇ ਤਾਏ ਦੇ ਲੜਕੇ ਦੇ ਖਿਲਾਫ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ